Thank <laughs> you. ਆਪ ਦੀ ਸਰਕਾਰ ਨੇ ਜੋ ਭਾਰਤੀ ਜਨਤਾ ਪਾਰਟੀ ਵੱਲੋਂ ਗਰੀਬ ਲੋਕਾਂ ਨੂੰ ਫਾਇਦਾ ਦੇਣ ਵਾਸਤੇ ਜੋ ਕੈਂਪ ਲਗਾਏ ਗਏ ਸੀ ਉਹਨਾਂ ਨੂੰ ਜ਼ਬਰਨ ਰੋਕ ਕੇ ਤੱਕੇ ਸ਼ਾਹੀ ਨਾਲ ਸਾਡੇ ਲੀਡਰਾਂ ਨੂੰ ਡਿਟੇਨ ਕੀਤਾ ਅਰੈਸਟ ਕੀਤਾ ਉਸ ਦੇ ਰੋਸ ਵਿੱਚ ਅੱਜ ਅਸੀਂ ਪ੍ਰੋਟੈਸਟ ਕੀਤਾ 117 ਵਿਧਾਨ ਸਭਾ ਹਲਕਿਆਂ ਤੇ ਅੱਜ ਆਰਥੀ ਫੂਕ ਪ੍ਰਦਰਸ਼ਨ ਹੈ ਕਿਉਂਕਿ ਪੰਜਾਬ ਦੀ ਸਰਕਾਰ ਪੂਰਾ ਤੱਕਾ ਕਰ ਰਹੀ ਆ ਕਿਉਂਕਿ ਇਹਨਾਂ ਨੇ ਸਾਡੇ 3 ਸਾਲ ਬਹੁਤ ਪਾਪ ਕੀਤਾ ਜਿਹਦਾ ਹੁਣ ਫਲ ਆ ਜੋ ਇਹਨਾਂ ਨੂੰ ਸੱਤਾ ਤੋਂ ਚਲਦੇ ਆ ਲੋਕਾਂ ਨੇ ਕਰਕੇ ਦੇਣਾ ਉਸ ਤੋਂ ਇਹ ਬਖਲਾਹਰ ਚਾਈ ਵੀ ਆ ਵੀ ਭਾਰਤੀ ਜਨਤਾ ਪਾਰਟੀ ਲੋਕਾਂ ਦੇ ਕੰਮ ਕਰ ਰਹੀ ਆ ਪੂਰਾ ਲੋਕਾਂ ਦਾ ਸਮਰਥਨ ਭਾਰਤੀ ਜਨਤਾ ਪਾਰਟੀ ਨੂੰ ਮਿਲ ਰਿਹਾ ਜਿਸ ਦੀ ਬਖਲਾਹਰ ਤੋਂ ਇਹ ਜਿਹੜੇ ਸਾਡੇ ਕੈਂਪਾਂ ਰੋਕੇ ਜਾ ਰਹੇ ਨੇ ਸਰ ਇੱਕਲਾ ਸਾਡਾ ਨੈਕਸਟ ਟਾਰਗੇਟ ਕੀ ਹੋਗਾ ਨੈਕਸਟ ਟਾਰਗੇਟ ਜੋ ਪੰਜਾਬ ਦੀ ਲੀਡਰਸ਼ਿਪ ਸਾਨੂੰ ਹੁਕਮ ਕਰੂਗੀ ਅਸੀਂ ਹੋਵੇਂ ਉਹ ਪ੍ਰੋਗਰਾਮ ਕਰਦੇ ਰਵਾਂਗੇ ਕਿੱਤੀ ਕਿੱਤੀ ਜੀਐਨਏ ਪਰਚੇ ਪਾਈ ਜਾਂਦੇ ਆ ਅੱਜ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਫਰੀਦਕੋਟ ਜੇ ਤੋਂ ਪ੍ਰੋਗਰਾਮ ਅਸੀਂ ਕਰਤਾ ਕੋਟਕਪੂਰਿਆ ਅਸੀਂ ਜਾ ਕੇ ਕਰਨਾ ਬੱਤੀ ਵਾਲੇ ਚੌਂਕ ਦੇ ਵਿੱਚ 117 ਵਿਧਾਨ ਸਭਾ ਹਲਕਿਆਂ ਤੇ ਅੱਜ ਇਹ ਪੁਤਲਾ ਸਾਹ ਦੇ ਆ ਗਿਆ। ਹਾਂਜੀ ਕਾਰਨ ਕੀ ਮੰਨ ਜੋ ਜੋ ਇਦਾਂ ਦੀ ਕਾਰਵਾਈ ਕੀਤੀ ਜਾ ਰਹੀ ਤੇ ਕੈਂਪ ਲੌਂਗ ਤੋਂ ਨਹੀਂ ਰੁਕਿਆ ਜਾ ਰਿਹਾ। ਕਾਰਨ ਇਹ ਆ ਜੀ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਨਹੀਂ ਨਾ ਤਾਂ ਭੈਣਾਂ ਨੂੰ 1000 ਰੁਪਿਆ ਖਾਤੇ 'ਚ ਪਾਇਆ ਨਾ ਨੌਜਵਾਨਾਂ ਨੂੰ ਰੋਜ਼ਗਾਰ ਦਿੱਤਾ ਨਾ ਚੰਗੀ ਕਾਨੂੰਨ ਵਿਵਸਥਾ ਦਿੱਤੀ ਉਸ ਤੋਂ ਬਖਲਾਹਰ ਚਾਏ ਵਿਆ ਲੋਕ ਇਹਨਾਂ ਨੂੰ ਚਲਦਿਆ ਕਰਨਾ ਚਾਹੁੰਦੇ ਆ ਤੇ ਤਿਆਰੀ ਲੋਕਾਂ ਨੇ ਕਰ ਲਈ ਹੈ ਕਿ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਉਣੀ ਆ ਮਾਨਯੋਗ ਮੋਦੀ ਸਾਹਿਬ ਦੀਆਂ ਜੋ ਸਕੀਮਾਂ ਆ ਆਸ਼ੂਮਾਨ ਕਾਰਡ ਕਿਸਾਨ ਸਨਮਾਨੀ ਦੀ ਆ ਗਰੀਬ ਕਲਿਆਣਨ ਯੋਜਨਾ ਆ ਆਵਾਸ ਯੋਜਨਾ ਉਹਨਾਂ ਦਾ ਲੋਕਾਂ ਨੂੰ ਭਰਪੂਰ ਫਾਇਦਾ ਮਿਲ ਰਿਹਾ ਇਹਨਾਂ ਨੂੰ ਡਰ ਪਿਆ ਹੋਇਆ ਕਿ ਪਿੰਡਾਂ ਦੇ ਪਿੰਡ ਅੱਜ ਭਾਰਤੀ ਜਨਤਾ ਪਾਰਟੀ ਨਾਲ ਜੁੜ ਰਹੇ ਆ ਇਸ ਤੋਂ ਡਰਦੇ ਹੋਏ ਨਾਲੇ ਜਿਹੜੀ ਇਹ ਕਾਰਵਾਈ ਕੀਤੀ ਬਾਕੀ ਨੌਜਵਾਨ ਉਹਨਾਂ ਨੇ ਪਰਚੇ ਦਿੱਤੇ ਨਹੀਂ ਆਏ